ਕਨੈਕਸ਼ਨ ਕਿਉਂ ਨਹੀਂ ਮਿਲਦਾ?
ਇਹਨੂੰ ਖਾਲੀ ਖਾਲੀ ਕਰ ਇਹ ਦੂਜੀ ਮੋਟਰ ਉੱਤੇ ਇਹਦੇ ਵਿੱਚ ਇਹ ਪਾਣੀ ਲਿਫਟ ਹੋ ਕੇ ਸਾਰਾ ਉੱਤੇ ਜਿਹੜਾ ਆਪਣਾ ਸੀਵਰੇਜ ਆ, ਉਹਦੇ ਵਿੱਚ ਸਾਰਾ ਅੱਗੇ ਜਾਏਗਾ।
ਨਹੀਂ ਜੀ, ਜਾਊਗਾ, ਪਰ ਮੋਟਰ ਕਿਉਂ ਨਹੀਂ ਲੱਗੀ, ਇਹ ਦੱਸੋ।
ਮੋਟਰ ਦਾ ਕਨੈਕਸ਼ਨ
ਕਿੰਨੇ ਦੇਣਾ ਕਨੈਕਸ਼ਨ? ਤੁਸੀਂ ਕਨੈਕਸ਼ਨ ਅਪਲਾਈ ਕੀਤਾ?
ਅਪਲਾਈ ਕੀਤਾ ਸਰ।
ਕਿਉਂ ਨਹੀਂ ਦੇ?
ਹਾਂਜੀ, ਕੀਤਾ ਸਰ।
ਕੀਤਾ ਸਰ, ਹੋ ਗਿਆ ਜੀ।
ਮਿਲ ਜੂਗਾ ਜੀ।
ਹੈਂ?
ਇੱਕ ਦੋ ਦਿਨ ਲੱਗਣਾ ਵੱਧ ਤੋਂ ਵੱਧ।
ਹਾਂ।
ਉਹਨਾਂ ਕਿਹਾ ਵੈਸੇ ਚਲਾ ਲਓ, ਤਾਰ ਲਾਤੀ ਵੈਸੇ।
ਤਾਰ ਕਿਉਂ ਲਾਤੀ?
ਪੈਸੇ ਪੈਸੇ ਜਮ੍ਹਾਂ ਕਰਾ ਕੇ ਕਨੈਕਸ਼ਨ ਅਪਲਾਈ ਹੈ ਜੀ 6130।
ਤੁਸੀਂ ਕੰਮ ਤੁਹਾਨੂੰ ਸਰ ਕਨੈਕਸ਼ਨ ਲਾਓ, ਇੱਥੇ ਪਾਣੀ ਕਿਉਂ ਖਲੋਂਦਾ? ਬਸ ਗੱਲ ਇੰਨੀ ਹੈ।
ਤੁਹਾਨੂੰ ਜੀ 3 ਦਿਨ ਚ ਰਿਪੋਰਟ ਕਰਦੇ ਆ ਜੀ, ਜੇ ਕੋਈ ਮੁਸ਼ਕਲ ਆਊ ਤਾਂ ਤੁਹਾਨੂੰ ਦੱਸਦੇ ਆ ਜੀ। 3 ਦਿਨ ਚ ਰਿਪੋਰਟ ਕਰਦੇ ਆ ਲਵਾ ਕੇ, ਜੇ ਕੋਈ ਮੁਸ਼ਕਲ ਆਊਗੀ ਜੀ ਤੁਹਾਨੂੰ ਦੱਸਦੇ ਆ ਜੀ, ਨਹੀਂ ਲੱਗਦਾ।
ਹਾਂ।
ਫਿਰ ਤੁਹਾਨੂੰ ਤੁਹਾਡੇ ਕਨਵੇ ਕਰ ਲਾਂਗੇ ਸਾਨੂੰ ਕੋਈ ਮੁਸ਼ਕਲ।
ਤਾਰ ਤੋਂ ਇਹਨਾਂ ਮੋਟਰਾਂ ਫਿੱਟ ਇਹਨਾਂ ਕਰਾਉਣੀਆਂ ਜੀ, ਇਹ ਮੋਟਰਾਂ ਫਿੱਟ ਕਰਾ ਦੇਣ ਤੇ ਲਾਗੇ ਟ੍ਰਾਂਸਫਰ।
ਇਹ ਫਿਟਿੰਗ ਕਰਾਉਣ, ਬਸ ਕਨੈਕਸ਼ਨ ਹੋਣ ਚ ਨੂੰ ਆ ਜਾਣਾ ਜੀ।
ਕੀ ਵਾਰ ਅੱਜ?
ਹਾਂਜੀ।
ਸੋਮਵਾਰ ਚਾਲੂ ਚਾਹੀਦਾ ਜੀ। ਮੈਂ ਸੋਮਵਾਰ ਸਵੇਰੇ ਫਿਰ ਇੱਥੇ ਆ ਜਾਊਂ। ਚਲੋ ਇਹਦੇ ਨਾਲ।
ਇਹ ਜਿਹੜੀਆਂ ਸੜਕਾਂ ਨੇ, ਜਿੰਨਾ ਏਰੀਆ ਨਾ, ਇਹ
ਹਾਂ।
ਅਜੇ ਛੱਡਿਆ ਇਹ ਸਾਰਾ ਹੋਇਆ।
ਹਾਂ, ਕੰਮ ਚਾਹੀਦਾ ਸਰ, ਗੱਲਾਂ ਨਹੀਂ ਚਾਹੀਦੀਆਂ। ਹਾਂ, ਨਹੀਂ ਹੁੰਦਾ ਦੱਸੋ, ਮੈਂ ਬਦਲ ਕੇ ਹੋਰ ਬੰਦੇ ਲਿਆਵਾਂ ਇੱਥੇ। ਏਦਾਂ ਨਹੀਂ ਸਰ ਕੰਮ ਚੱਲਦਾ। ਸਾਰੀ ਮੰਡੀ ਦੀ ਤੁਸੀਂ ਡੰਡ ਲਾਤੀ ਆ ਕੰਪਲੀਟ, ਸਾਡੀ ਕੰਮ ਪੂਰਾ ਕੰਪਲੀਟ ਹੋਣਾ ਚਾਹੀਦਾ। ਕਿੰਨੀ ਕਿੰਨੀ ਦੇਰ ਆਈ?
ਸਰ, ਇਹ ਪਿਛਲੇ ਆਹ ਬਰਸਾਤਾਂ ਤੋਂ ਬਾਅਦ ਕੀਤੀ ਪੈ ਜਾਏਗੀ, 10-15 ਦਿਨ ਤੋਂ ਬਰਸਾਤਾਂ ਦੀ ਬਸ ਵੇਟ।
ਮੈਂ ਮੈਨੂੰ ਤਰੀਕ ਦੱਸੋ ਜੀ।
ਮਹੀਨਾ ਇੱਕ ਦਾ ਲਾ ਲਓ, ਮਹੀਨੇ ਤੱਕ ਹੋ ਜਾਏਗੀ।
30 ਅਗਸਤ ਤੱਕ ਹੋਣੀ ਚਾਹੀਦੀ ਹੈ। ਜੇ 30 ਅਗਸਤ ਤੱਕ ਨਾ ਹੋਈ ਤਾਂ ਮੈਂ ਤੁਹਾਡੇ ਸਭ ਦੇ ਖਿਲਾਫ ਕਾਰਵਾਈ ਕਰਾਂਗਾ। ਪਾਣੀ ਸਰ, ਪਾਣੀ ਕਿਉਂ ਖਲੋਂਦਾ ਇੱਥੇ?
ਇਹ ਸਰ ਚੱਲਣ ਡਿਆ ਕੰਮ ਨਾ।
ਸਾਰਾ ਕੰਮ ਰੋਕੋ, ਠੀਕ ਹੈ। ਇੱਥੇ ਲੋਕਾਂ ਕੋਲ ਮੀਂਹ ਵਾਲੇ ਦਿਨ ਮੈਨੂੰ ਪਤਾ ਨਹੀਂ ਕਿੰਨੀਆਂ ਵੀਡੀਓ ਭੇਜੀਆਂ ਲੋਕਾਂ ਨੇ। ਆਹ ਦੇਖੋ ਜੀ ਮੰਡੀ ਦਾ ਹਾਲ।
ਸਰ, ਆਪਣਾ ਇਹਨਾਂ ਨੇ ਸੀਵਰੇਜ ਦਾ ਕੀਤਾ ਵਾ।
ਇਹ ਹੁਣ ਸਫਾਈ ਦਾ ਤੇ ਕਮੇਟੀ ਨੇ ਕਰਨਾ ਜੀ, ਅੱਜ ਆਹ ਸਫਾਈ ਹੈ ਸਾਰਾ ਜੋ।
ਇਹ ਕਿਹਨੇ ਕਰਨਾ?
ਪੂਰਾ ਇਹ ਕਮੇਟੀ ਵਾਲਿਆਂ ਨੇ।
ਹਾਂ।
ਇਹ ਕੂੜਾ ਕਰਕਟ ਜੋ ਵੀ ਹੋ ਜਾਏ, ਇਹ ਸਫਾਈ ਦਾ ਤੇ ਇਹਨਾਂ ਨੇ ਕਰਨਾ।
ਨਹੀਂ, ਬਾਕੀ ਵੀ ਕੰਮ ਕਿਉਂ ਨਹੀਂ ਕੰਪਲੀਟ ਹੁੰਦਾ?
ਸਰ,
ਮੈਂ ਕਿਹਾ ਇਸ ਤੋਂ ਸੀਜ਼ਨ ਤੋਂ ਪਹਿਲਾਂ ਕਰਾ। ਝੋਨੇ ਦਾ ਸੀਜ਼ਨ, ਕਣਕ ਦਾ ਸੀਜ਼ਨ ਵੀ ਲੰਘ ਗਿਆ।
ਸੜਕ ਦਾ ਸਰ ਇਸ ਕਰਕੇ ਵੀ ਜਿਹੜਾ ਸੀਜ਼ਨ ਪਿਆ ਹੈ, ਇੱਕ ਬਰਸਾਤ ਦੀ ਵੇਟ ਕਰਨੀ ਸੀ, ਨਹੀਂ ਤਾਂ ਡਿਸਟਰਬ ਹੋ ਜਾਣੀ ਸੀ ਪੀਸੀ ਦਾ। ਹੁਣ ਆਹ ਬਰਸਾਤ ਲੰਘ ਜਾਏ, ਸਾਰੀ ਇਹ ਪਾ ਦੇਣੀ ਆ। ਇਸ ਕਰਕੇ ਨਹੀਂ ਪੀਸੀ ਪਾਈ ਵੀ ਉਹ ਡਿਸਟਰਬ ਹੋ ਜਾਣੀ ਸੀ। ਇੱਕ ਬਰਸਾਤ ਜ਼ਰੂਰੀ ਹੈ ਸੀਵਰੇਜ ਦੇ ਉੱਤੇ ਇਸ ਟਾਈਮ ਤੇ, ਜਦੋਂ ਸੀਵਰੇਜ ਪਾਇਆ।
ਹਾਂ।
ਆਹ ਸੜਕਾਂ ਦੇ ਉੱਤੇ ਸੀਵਰੇਜ ਪਿਆ ਨਾ ਜੀ, ਉਹਦੇ ਉੱਤੇ ਡਿਸਟਰਬ ਹੋ ਜਾਣੀ ਸੀ।
ਨਹੀਂ, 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 ਸਰ ਜੀ, ਇਹਦਾ ਦੱਸੋ ਕਿੱਥੇ ਪਾਣੀ ਲਾਇਆ ਸੀਵਰੇਜ? ਮਤਲਬ ਜਿੱਥੇ ਆਪਾਂ ਖੜੇ ਆ, ਬੜੇ ਪੈਸੇ ਲਾਏ ਤੇ 10 ਕਰੋੜ ਰੁਪਈਆ ਲਾ ਕੇ ਅਜਨਾਲੇ ਦੀ ਮੰਡੀ, ਦਾਣਾ ਮੰਡੀ, ਸਾਰੀ ਇਹ ਸਬਜ਼ੀ ਮੰਡੀ ਆ। ਇਹ ਐਕਚੁਅਲੀ ਮੀਂਹ ਵਾਲੇ ਦਿਨ ਮੈਨੂੰ ਵੀਡੀਓ ਕੁਝ ਆੜ੍ਹਤੀਆਂ ਨੇ ਭੇਜੀ ਸੀਗੀ ਤੇ ਮੈਂ ਜਲੰਧਰ ਇਲੈਕਸ਼ਨ ਸੀਗਾ, ਮੈਂ ਕਿਹਾ ਕੋਈ ਨਹੀਂ, ਮੈਂ ਜਿੱਦਣ ਆਇਆ ਮੈਂ ਇੱਥੇ ਆਊਂਗਾ। ਤੇ ਵੇਖਣ ਆਇਆ ਸੀਗਾ ਕਿ ਇਹਦੀ ਪ੍ਰੋਬਲਮ ਕੀ ਆਈ, ਪਾਣੀ ਕਿਉਂ ਖਲੋ ਗਿਆ, ਆਪਾਂ ਇੰਨਾ ਮਤਲਬ ਜਿਹੜਾ ਪੈਸਾ ਲਾਇਆ। ਇਹਨੂੰ ਹੁਣ ਮਤਲਬ ਜਿਹੜਾ ਠੀਕ ਕਰਦੇ ਆ ਔਰ ਅਫਸਰਾਂ ਨੂੰ ਕਿਹਾ ਕਿ 30 ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ। A1 ਮੰਡੀ ਜਿਹੜੀ ਹੋਊਗੀ, ਇਹ ਵਧੀਆ ਸਾਫ਼ ਸੁਥਰੀ ਸੁੰਦਰ, ਕਿਉਂਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ, ਸਭ ਕੁਝ ਜਾਂਦਾ।
ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੀਵਰੇਜ ਜਿਹੜਾ ਮੰਡੀ ਦਾ ਉਹ A1 ਪਾਇਆ ਆਪਾਂ, 9 ਕਰੋੜ ਤੋਂ ਉੱਪਰ ਪੈਸੇ ਲੱਗੇ, ਤੇ ਜੇ ਅੱਜ ਵੀ ਇਹ ਪ੍ਰੋਬਲਮ ਹੋਏ ਤਾਂ ਫਿਰ ਤਾਂ ਬੜੀ ਮਾੜੀ ਗੱਲ ਹੈ। ਸੋ ਉਹ ਮੈਂ ਦੇਖਣ ਆਇਆ ਸੀ, ਕਿਉਂਕਿ ਮੈਨੂੰ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੇਰੇ ਮਹਿਕਮੇ ਦੀ ਕੋਈ ਵੀ, ਮੈਂ ਉਸੇ ਵੇਲੇ ਆਪ ਜਾਂਦਾ ਮੌਕੇ ਤੇ ਵੇਖਣ ਵੀ ਇਹ ਕਿਉਂ ਪ੍ਰੋਬਲਮ ਹੈ। ਤੇ ਇਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਸਾਰਾ। ਮੈਂ ਸੋਸ਼ਲ ਮੀਡੀਆ ਤੇ ਜਿਹੜੀ ਕੰਪਲੇਂਟ ਆਉਂਦੀ ਉਹਨੂੰ ਮੈਂ ਉਸੇ ਵੇਲੇ ਦੇਖਦਾ ਵੀ ਇਹ ਕੀ ਗੱਲ ਹੋਈ। ਸੋ ਪਿਛਲੇ ਦਿਨ ਹੀ ਮੀਂਹ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀ।
ਅਧਿਕਾਰੀਆਂ ਨੂੰ ਤਾੜਨਾ ਵੀ ਦਿੱਤੀ ਗਈ ਹੈ।
ਮੇਰੇ ਅਧਿਕਾਰੀਆਂ ਨੂੰ ਕਿਹਾ ਵੀ ਇਹਨੂੰ ਠੀਕ ਕਰਕੇ ਦਿਓ। ਸਾਡੀ ਡਿਊਟੀ ਹੈ ਸਰ, ਅਸੀਂ ਸਭ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਹੈ। ਅਧਿਕਾਰੀ ਵੀ ਸਾਡੇ ਮਾਨਯੋਗ ਅਧਿਕਾਰੀ ਐਕਸੀਅਨ ਸਾਹਿਬ, ਸੈਕਟਰੀ ਸਾਹਿਬ, ਐਸਡੀਓ ਸਾਹਿਬ, ਸਾਰੇ ਸਾਡੇ, ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਹਾਂ। ਸਾਡੀ ਡਿਊਟੀ ਬਣਦੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਪ੍ਰਸ਼ਾਸਨ ਦਿੱਤਾ ਜਾਵੇ, ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਜਾਣ। ਸੋ ਇਹਨਾਂ ਨੂੰ ਕਿਹਾ ਕਿ 30 ਅਗਸਤ ਤੱਕ ਮੰਡੀ ਨੂੰ A1 ਕਰਕੇ ਦਿਓ, ਭਾਵੇਂ ਜੋ ਮਰਜ਼ੀ, ਕਿਉਂਕਿ ਪੈਸੇ ਆਏ, ਹਰ ਚੀਜ਼ ਹੋਈ ਹੈ, ਟੈਂਡਰ ਹੋਇਆ, ਠੀਕ ਹੈ। ਬਰਸਾਤ ਦਾ ਮੌਸਮ ਹੈ, ਥੋੜਾ ਲਾਸਟ ਹਫਤੇ ਚ ਇੱਥੇ ਪਾਵਾਂਗੇ, ਲੁੱਕ ਪਾਵਾਂਗੇ ਆਪਾਂ, ਪਰ ਇਹ ਆ ਕਿ ਪਹਿਲਾਂ ਹੋਣਾ ਚਾਹੀਦਾ, ਥੋੜਾ ਲੇਟ ਹੋ ਗਿਆ ਕਿਉਂਕਿ ਸੀਵਰੇਜ ਦਾ ਕੰਮ ਚੱਲਦਾ, ਉਹਦੇ ਕਰਕੇ ਲੇਟ ਹੋਇਆ। ਸੋ ਅਧਿਕਾਰੀਆਂ ਨੂੰ ਕਿਹਾ, ਮੈਂ ਤਾਂ ਹੀ ਆਇਆ ਕਿ ਭਾਈ ਇਹਨੂੰ ਕੰਪਲੀਟ ਕਰਕੇ ਦਿਓ। ਹਾਂ।